ਕਾਲਖਾਂ ਦੇ ਵਣਜਾਰਿਓ, ਚਾਨਣ ਕਦੇ ਹਰਦਾ ਨਹੀਂ, ਉਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਦਾ ਨਹੀਂ। ਵੱਖ-ਵੱਖ ਸਰਕਾਰਾਂ ਨੇ ਬੜਾ ਜ਼ੋਰ ਲਾਇਆ ਇਹਨਾਂ ਲੋਕ ਲਹਿਰਾਂ ਨੂੰ ਕੁਚਲਣ ਦਾ ਤੇ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਸਰਕਾਰ ਦਾ ਬਹੁਤ ਜ਼ੋਰ ਲੱਗਾ ਲੋਕ ਲੋਕਾਂ ਦੀ ਤਾਕਤ ਨੂੰ ਰੋਕਣ ਦਾ। ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਧਰਨੇ ਮੁਜ਼ਾਹਰੇ ਕਰਨ ਤੋਂ ਰੋਕਿਆ ਗਿਆ, ਰਾਹਾਂ ਦੇ ਵਿੱਚ ਲੋਕਾਂ ਨੂੰ ਡੱਕਿਆ ਗਿਆ, ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ, ਘਰਾਂ ਦੇ ਵਿੱਚ ਜਿਹੜੇ ਲੋਕ ਆਗੂ ਸੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਆਪੇ ਹੀ ਭਗਵੰਤ ਮਾਨ ਸਰਕਾਰ ਨੇ ਜਿਹੜੇ ਕਿਸਾਨ ਆਗੂ ਸੀ ਜਾਂ ਮਜ਼ਦੂਰ ਆਗੂ ਸੀ ਉਹਨਾਂ ਨਾਲ ਮੀਟਿੰਗਾਂ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ। ਸੱਦਾ ਗੱਲਬਾਤ ਦਾ ਦਿੱਤਾ, ਪਰ ਗੱਲਬਾਤ ਦੇ ਦਰਮਿਆਨ ਉਹਨਾਂ ਨੇ ਗ੍ਰਿਫਤਾਰ ਕੀਤਾ, ਜੋ ਕਿ ਕਿਹਾ ਜਾ ਰਿਹਾ ਅੱਜ ਤੱਕ ਕਿਸੇ ਵੀ ਸਰਕਾਰ ਨੇ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਜਾਂ ਜਿਹਨੂੰ ਵੀ ਗੱਲਬਾਤ ਵਾਸਤੇ ਸੱਦਿਆ ਹੁੰਦਾ, ਕਿਸੇ ਨੂੰ ਵੀ ਇਸ ਤਰੀਕੇ ਗ੍ਰਿਫਤਾਰ ਨਹੀਂ ਕੀਤਾ ਗਿਆ। ਪਰ ਇੱਥੇ ਭਗਵੰਤ ਮਾਨ ਸਰਕਾਰ ਨੇ ਪਹਿਲੀ ਵਾਰ ਅਜਿਹਾ ਕੀਤਾ ਕਿ ਲੋਕਾਂ ਨੂੰ ਗੱਲਬਾਤ ਦਾ ਸੱਦਾ ਦੇ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਇਹ ਵਿਸ਼ਾਲ ਇਕੱਠ ਉਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਆ ਕਿ ਜਿੰਨਾ ਮਰਜ਼ੀ ਲੋਕ ਲਹਿਰਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਲੋਕ ਲਹਿਰਾਂ ਅੱਜ ਤੱਕ ਨਾ ਕਿਸ ਤੋਂ ਕੁਚਲੀਆਂ ਗਈਆਂ ਤੇ ਨਾ ਜਾਣੀਆਂ। ਅੱਜ ਇਹ ਵਿਸ਼ਾਲ ਇਕੱਠ ਇੱਥੇ ਸੰਗਰੂਰ ਦੀ ਧਰਤੀ ਤੇ ਸੀਐਮ ਭਗਵੰਤ ਮਾਨ ਦੇ ਸ਼ਹਿਰ ਦੇ ਵਿੱਚ ਇਹ ਸਾਰੀਆਂ ਗੱਲਾਂ ਦੀ ਗਵਾਹੀ ਭਰਦਾ ਤੇ ਇਹ ਲੋਕ ਕਹਿ ਰਹੇ ਨੇ, ਅੱਜ ਜਿਹੜਾ ਇਹ ਲੋਕਾਂ ਨੇ ਠਾਠਾ ਮਾਰਦਾ ਇਕੱਠ ਰੱਖਿਆ, ਲੋਕ ਕਹਿ ਰਹੇ ਨੇ ਕਿ ਇੱਥੇ ਪੰਜਾਬ ਦੇ ਅੰਦਰ ਫਿਰ ਤੋਂ ਪੁਲਿਸ ਰਾਜ ਲਿਆਂਦਾ ਜਾ ਰਿਹਾ, ਜਿਹੜਾ ਦੌਰ ਅੱਸੀ ਤੋਂ ਲੈ ਕੇ ਨੱਬੇ ਪਚਾਨਵੇਂ ਦੇ ਦਹਾਕੇ ਵਿੱਚ ਰਿਹਾ, ਜਦੋਂ ਪੁਲਿਸ ਹੱਥੀ ਤਾਕਤਾਂ ਸੀ। ਲੋਕਾਂ ਦਾ ਕਹਿਣਾ ਕਿ ਉਦੋਂ ਤਾਂ ਸਰਕਾਰਾਂ ਕਹਿੰਦੀਆਂ ਸੀ ਕਿ ਇੱਥੇ ਅੱਤਵਾਦ ਆ, ਅੱਤਵਾਦ ਦਾ ਬਹਾਨਾ ਬਣਾ ਕੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ, ਲੋਕਾਂ ਦੇ ਜਵਾਨ ਪੁੱਤ ਫੜ ਫੜ ਜੇਲੀ ਸੁੱਟੇ ਗਏ, ਉਹਨਾਂ ਦੇ ਮੁਕਾਬਲੇ ਬਣਾਏ ਗਏ। ਲੋਕਾਂ ਦਾ ਕਹਿਣਾ ਕਿ ਉਸ ਟਾਈਮ ਪੁਲਿਸ ਸਟਾਰ ਲਵਾਉਣ ਦੇ ਵਾਸਤੇ ਇਹ ਸਭ ਕਰਦੀ ਸੀ, ਪਰ ਅੱਜ ਦੇ ਸਮੇਂ ਵਿੱਚ ਲੋਕ ਪੁੱਛਦੇ ਨੇ, ਕਿਸਾਨ ਆਗੂ ਪੁੱਛਦੇ ਨੇ, ਵੱਖ-ਵੱਖ ਕਿਰਤੀ ਲੋਕਾਂ ਦਾ ਕਹਿਣਾ ਕਿ ਅੱਜ ਦੇ ਸਮੇਂ ਵਿੱਚ ਅਜਿਹਾ ਕੀ ਆ ਕਿ ਸਰਕਾਰ ਫਿਰ ਤੋਂ ਪੁਲਿਸ ਰਾਜ ਇੱਥੇ ਬਣਾਉਣ ਜਾ ਰਹੀ ਆ। ਭਾਵੇਂ ਕਿ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਆ ਕਿ ਜਿੰਨੀ ਇੱਥੇ ਗੁੰਡਾਗਰਦੀ ਵੱਧ ਗਈ ਆ, ਗੈਂਗਸਟਰਪੁਣਾ ਵੱਧ ਗਿਆ, ਅਸੀਂ ਤਾਂ ਉਹਨੂੰ ਖਤਮ ਕਰਨ ਦੇ ਵਾਸਤੇ ਜਿਹੜਾ ਪੁਲਿਸ ਨੂੰ ਕੁਝ ਹਦਾਇਤਾਂ ਦਿੱਤੀਆਂ ਨੇ, ਜਿਹਦੇ ਕਰਕੇ ਪੁਲਿਸ ਲੱਤਾਂ ਦੇ ਵਿੱਚ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ, ਵੱਖ-ਵੱਖ ਥਾਵਾਂ ਤੇ ਐਨਕਾਊਂਟਰ ਪੁਲਿਸ ਨੇ ਕਰਨੇ ਸ਼ੁਰੂ ਕੀਤੇ। ਪਰ ਇਹਨਾਂ ਕਿਰਤੀ ਲੋਕਾਂ ਦਾ ਕਹਿਣਾ ਕਿ ਜਿਹੜੇ ਅੱਜ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤੇ ਜਾਂਦੇ ਨੇ, ਅੱਜ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ, ਕੱਲ ਨੂੰ ਇਹੀ ਗੋਲੀਆਂ ਸਾਡੀਆਂ ਛਾਤੀਆਂ ਦੇ ਵਿੱਚ ਵੱਜਣੀਆਂ ਤੇ ਉਹੀ ਮਾਹੌਲ ਅੱਜ ਬਣਦਾ ਜਾ ਰਿਹਾ, ਜਿਵੇਂ ਨਰਿੰਦਰਦੀਪ ਦੀ ਮੌਤ ਪੁਲਿਸ ਹਿਰਾਸਤ ਦੇ ਵਿੱਚ ਹੋਈ ਆ। ਜਿਵੇਂ ਵੱਖ-ਵੱਖ ਮੌਤਾਂ ਪੁਲਿਸ ਹਿਰਾਸਤ ਦੇ ਵਿੱਚ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ, ਕਿੰਨੇ ਐਨਕਾਊਂਟਰ ਹੋ ਚੁੱਕੇ ਆ, ਤੇ ਕੱਲ ਨੂੰ ਇਹ ਜ਼ਿਆਦਾ ਹੀ ਵਧਣਾ। ਤੇ ਇਹ ਸਭ ਕੁਝ ਲੋਕ ਸੰਘਰਸ਼ਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਕੀਤਾ ਜਾ ਰਿਹਾ। ਇਸੇ ਹੀ ਜ਼ੋਰ ਤੇ ਵੱਖ-ਵੱਖ ਥਾਵਾਂ ਤੇ ਜਦੋਂ ਲੋਕ ਆਪਣੇ ਜਮਹੂਰੀ ਹੱਕ ਦੇ ਨਾਲ, ਜਿਹੜਾ ਸਾਡਾ ਸੰਵਿਧਾਨਿਕ ਹੱਕ ਆ, ਉਹਦੇ ਨਾਲ ਧਰਨੇ ਮੁਜ਼ਾਹਰੇ ਕਰਦੇ ਨੇ, ਤਾਂ ਇਹ ਭਗਵੰਤ ਮਾਨ ਸਰਕਾਰ ਲੋਕਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਦੀ ਆ, ਬੰਦ ਕਰ ਦਿੰਦੀ ਆ। ਤੇ ਜਿਵੇਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਥੇ ਸੰਗਰੂਰ ਦੇ ਵਿੱਚ ਆਪਦਾ ਇੱਕ ਸੰਘਰਸ਼ ਵਿੱਢਿਆ ਸੀ ਲੈਂਡ ਸੀਲਿੰਗ ਐਕਟ ਦੇ ਤਹਿਤ, ਜਿਹਦੇ ਵਿੱਚ ਸਾਢੇ ਸਤਾਰਾਂ ਏਕੜ ਤੋਂ ਵੱਧ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹਦੇ ਕੋਲੇ ਵੀ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਆ, ਉਹ ਸਰਕਾਰ ਨੇ ਹੀ ਕਾਨੂੰਨ ਬਣਾਇਆ ਕਿ ਉਹ ਲੋਕਾਂ ਵਿੱਚ ਵੰਡੀ ਜਾਊਗੀ, ਪਰ ਉਹ ਕੰਮ ਸਰਕਾਰ ਨੇ ਤਾਂ ਅੱਜ ਤੱਕ ਕੀਤਾ ਨਹੀਂ। ਜਦੋਂ ਉਹ ਕੁਝ ਲੋਕ ਆਪ ਕਰਨ ਲੱਗੇ ਤਾਂ ਸਰਕਾਰਾਂ ਨੇ, ਉਹਨਾਂ ਨੇ ਮੰਗ ਕੀਤੀ, ਸਰਕਾਰ ਦੇ ਨਾਲ ਮੀਟਿੰਗਾਂ ਵੀ ਕੀਤੀਆਂ, ਸਰਕਾਰ ਨੇ ਇਸ ਗੱਲ ਦੀ ਹਾਮੀ ਵੀ ਭਰੀ, ਪਰ ਜਦੋਂ ਉਹ ਲੋਕ ਇਹ ਸੰਘਰਸ਼ ਲੜਨ ਲੱਗੇ ਤਾਂ ਅੱਜ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਿੰਨੇ ਆਗੂ ਆ ਜਿਨ੍ਹਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਲਿਆ। ਬਿੱਕਰ ਸਿੰਘ ਹਥੋਆ ਜਿਹੜਾ ਜ਼ਮੀਨ ਸੰਘਰਸ਼ ਕਮੇਟੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਆਗੂ ਆ, ਸਰਕਾਰ ਨੇ ਉਹਨੂੰ ਗੱਲਬਾਤ ਵਾਸਤੇ ਬੁਲਾਇਆ, ਪਰ ਗੱਲਬਾਤ ਵਾਸਤੇ ਬੁਲਾਇਆ ਤੇ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਤੇ ਅੱਜ ਕਿੰਨੇ ਆਗੂ ਨੇ, ਚਾਹੇ ਉਹ ਕਿਸਾਨਾਂ ਵਿੱਚੋਂ ਹੋਣ, ਚਾਹੇ ਮਜ਼ਦੂਰਾਂ ਵਿੱਚੋਂ ਹੋਣ, ਚਾਹੇ ਵੱਖ-ਵੱਖ ਹੋਰ ਮਹਿਕਮਿਆਂ ਦੇ ਵਿੱਚੋਂ ਹੋਣ, ਜਿਹੜੇ ਭਗਵੰਤ ਮਾਨ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਆ। ਤੇ ਇਹ ਲੋਕ ਕਹਿੰਦੇ ਆ ਕਿ ਹੁਣ ਇੱਥੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ ਤੇ ਸਰਕਾਰ ਇੱਥੇ ਪੁਲਿਸ ਰਾਜ ਕਾਇਮ ਕਰਨਾ ਚਾਹੁੰਦੀ ਆ। ਇੱਥੇ ਜਿਹੜੇ ਅੱਜ ਆਏ ਲੋਕ ਨੇ, ਆਪਾਂ ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਦਾ ਇਸ ਗੱਲ ਬਾਰੇ ਕੀ ਕਹਿਣਾ। ਵੀਰ ਜੀ, ਅੱਜ ਜਿਹੜਾ ਇੱਥੇ ਇਕੱਠ ਰੱਖਿਆ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰੇ ਤਬਕਿਆਂ ਦਾ ਕਿ ਪੰਜਾਬ ਵਿੱਚ ਪੁਲਿਸ ਰਾਜ ਲਿਆਇਆ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਇਹ ਜੀ ਇਕੱਠ ਕੀਤਾ ਗਿਆ ਉਹ ਜ਼ਮੀਨ ਬਾਰੇ ਤੇ ਉੱਥੇ ਦੇ ਜਿੱਦੇ ਅਸੀਂ ਪ੍ਰੋਗਰਾਮ ਕਰਨਾ ਸੀ ਨਾ, ਪਿੰਡਾਂ ਵਿੱਚੋਂ ਢੱਕ ਕੇ ਸਾਨੂੰ ਜੇਲ੍ਹਾਂ ਵਿੱਚ ਠੋਕਿਆ ਗਿਆ।
ਜੀ,
ਵਿੱਚ ਬੰਦੇ ਸਾਡੇ ਹਾਲ ਵੀ ਅੰਦਰ ਨੇ। ਉਹਦੇ ਕਾਰਨ ਅਸੀਂ ਜਥੇਬੰਦੀਆਂ ਕੋਲੇ ਇਕੱਠੇ ਹੋ ਕੇ ਗਏ। ਸਾਡੀ ਇੱਕ ਛੋਟੀ ਜਿਹੀ ਯੂਨੀਅਨ ਸੀਗੀ, ਅਸੀਂ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਫਿਰੇ ਹਾਂ। ਜਿਵੇਂ ਕਿਸਾਨ ਯੂਨੀਅਨ ਜਿੰਨੀਆਂ ਹੈਗੀਆਂ ਤੇ ਉਹਨਾਂ ਕੋਲੇ, ਹੋਰ ਜਿੰਨੇ ਕਿਸੇ ਆਗੂ ਯੂਨੀਅਨ ਹੈਗੇ ਜਾਂ ਹਰੇਕ ਕੋਲੇ ਅਸੀਂ ਗਿਆਂਗੇ, ਤਾਂ ਸਾਡਾ ਇੱਥੇ ਦਾ ਪ੍ਰੋਗਰਾਮ ਪੂਰਾ ਹੋਇਆ। ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈ, ਅਸੀਂ ਜ਼ਮੀਨ ਲੈ ਕੇ ਛੱਡਾਂਗੇ, ਆਪਣਾ ਹੱਕ ਲੈ ਕੇ ਛੱਡਾਂਗੇ। ਕਿੰਨਾ ਕੁ ਚਿਰ ਸਾਨੂੰ ਜੇਲ੍ਹਾਂ 'ਚ ਠੋਕ ਦੇਗਾ? ਅਸੀਂ ਮਰ ਜਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ ਜੀ।
ਜਿਹੜਾ ਅੱਸੀ ਤੋਂ ਲੈ ਕੇ ਪਚਾਸੀ ਤੱਕ ਕਿਹਾ ਜਾ ਰਿਹਾ ਕਿ ਪੁਲਿਸ ਰਾਜ ਰਿਹਾ ਇੱਥੇ, ਉਹ ਤੁਸੀਂ ਦੇਖਿਆ ਤੇ ਕੀ ਕੀ ਹੋਇਆ ਉਹਦੇ ਵਿੱਚ?
ਹਾਂਜੀ, ਬਹੁਤ ਕੁਝ ਹੋਇਆ ਜੀ, ਬਹੁਤ ਧੱਕਾ ਹੋਇਆ ਇੱਥੇ, ਜਿੰਨਾ ਕਹਿ ਦੋ ਉਨਾ ਧੱਕਾ ਕੀਤਾ ਗਿਆ। ਹਾਂਜੀ, ਇੰਨਾ ਗੰਦਾ ਰਾਜ ਤਾਂ ਕਿਸੇ ਮੁੱਖ ਮੰਤਰੀ ਨੇ ਕਰੀ ਨਹੀਂ ਹੈਗਾ ਜਿੰਨਾ ਗਰੀਬਾਂ ਨਾਲ ਇਹਨੇ ਧੱਕਾ ਕੀਤਾ।